ਗੁਰੂ ਰੂਪ ਸਾਧ ਸੰਗਤ ਜੀ, ਸਾਡੇ ਅਤੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਦੇ ਬਾਬਤ ਕਿਸੇ ਨੇ ਫੇਕ ਪੋਸਟ ਪਾਈ ਹੈ, ਖਬਰ ਫੈਲਾ ਦਿੱਤੀ ਹੈ ਕਿ ਬਾਬਾ ਗੁਲਾਬ ਸਿੰਘ ਦਾ ਐਕਸੀਡੈਂਟ ਹੋ ਗਿਆ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਲੇਕਿਨ ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ। ਬਾਬਾ ਗੁਲਾਬ ਸਿੰਘ ਜੀ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ। ਜਿੱਥੇ ਰਾਤ ਪ੍ਰੋਗਰਾਮ ਤੇ ਗਏ ਸੀ, ਪ੍ਰੋਗਰਾਮ ਸੰਪੂਰਨ ਕਰਕੇ ਸਵੇਰੇ ਤੜਕੇ 4 ਵਜੇ ਆਪਣੇ ਘਰ ਆ ਕੇ ਆਰਾਮ ਕਰ ਰਹੇ ਸਨ ਤੇ ਅਚਾਨਕ ਕਈ ਰੱਬ ਰੰਗੀਆਂ ਰੂਹਾਂ ਬਾਬਾ ਜੀ ਨੂੰ ਮਿਲਣ ਵਾਸਤੇ ਆ ਗਈਆਂ ਅਤੇ ਉਹਨਾਂ ਦੇ ਕੋਲੋਂ ਬਾਬਾ ਗੁਲਾਬ ਸਿੰਘ ਨੂੰ ਪਤਾ ਲੱਗਾ ਕਿ ਕਿਸੇ ਨੇ ਝੂਠੀ ਪੋਸਟ ਪਾਤੀ ਹੈ, ਫੇਕ ਪੋਸਟ ਪਾਤੀ ਹੈ ਕਿ ਬਾਬਾ ਗੁਲਾਬ ਸਿੰਘ ਦਾ ਐਕਸੀਡੈਂਟ ਹੋ ਗਿਆ। ਜੋ ਵੀ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹ ਝੂਠੀਆਂ ਅਫਵਾਹਾਂ ਤੋਂ ਬਚੋ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬਾਬਾ ਗੁਲਾਬ ਸਿੰਘ ਬਿਲਕੁਲ ਠੀਕ ਠਾਕ ਨੇ, ਚੜ੍ਹਦੀ ਕਲਾਂ 'ਚ ਨੇ ਤੇ ਪ੍ਰਮਾਤਮਾ ਦੀ ਪੂਰੀ ਕਿਰਪਾ ਉਹਨਾਂ ਤੇ, ਤੇ ਬਿਲਕੁਲ ਠੀਕ ਠਾਕ ਨੇ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਜਿਨ੍ਹਾਂ ਦੇ ਕੋਲ ਵੀ ਇਹ ਫੇਕ ਪੋਸਟ ਆ ਰਹੀ ਹੈ, ਉਹ ਪੋਸਟ ਨੂੰ ਡਿਲੀਟ ਕਰ ਦਿਓ, ਅੱਗੇ ਸ਼ੇਅਰ ਨਾ ਕਰੋ। ਤੇ ਬਾਬਾ ਗੁਲਾਬ ਸਿੰਘ ਜੀ ਬਿਲਕੁਲ ਠੀਕ ਠਾਕ ਨੇ, ਚੜ੍ਹਦੀ ਕਲਾ ਹੈ, ਪ੍ਰਮਾਤਮਾ ਦੀ ਕਿਰਪਾ ਹੈ। ਤੇ ਹਜੇ ਤੇ ਪ੍ਰਮਾਤਮਾ ਨੇ ਬੜੀਆਂ ਸੇਵਾਵਾਂ ਲੈਣੀਆਂ ਨੇ ਉਹਨਾਂ ਕੋਲੋਂ। ਤੇ ਝੂਠੀਆਂ ਅਫਵਾਹਾਂ ਤੋਂ ਬਚਿਆ ਜਾਵੇ, ਝੂਠੀਆਂ ਅਫਵਾਹਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।